चार <laughs> ਆ ਦਿੱtelaਇਆ ਚੋਲਾ ਸਾਹਿਬ ਹਨ। ਇਹ ਫਰੋਤੀਆਂ ਦੀਆਂ ਕਾਲ ਆ ਰਹੀਆਂ ਕੀ ਕਹਿਣਾ ਚਾਹੁੰਦੇ। ਦੇਖੋ ਜੀ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਚੈਨਲ ਤੇ ਰਾਈ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚੋਂ ਵਰਲਡ ਦੇ ਵਿੱਚ ਜਿਹੜੀ ਇਹ ਖਬਰ ਜਾਣੀ ਆ। ਇਹ ਧਰਨਾ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ ਜਿਹੜੀ ਚੋਲਾ ਸਾਹਿਬ ਦੇ ਵਿੱਚ ਫਰੋਤੀਆਂ ਦਾ ਦੌਰ ਬਹੁਤ ਤੇਜ਼ ਚੱਲ ਰਿਹਾ। ਹਰ ਇੱਕ ਦੁਕਾਨਦਾਰ ਨੂੰ ਵਾਰੀ-ਵਾਰੀ ਜਿਹੜੀ ਆ ਉਹ ਫਰੋਤੀ ਦੀ ਜੜੀ ਡਿਮਾਂਡ ਆ ਰਹੀ ਆ ਕਿ ਇੰਨੇ ਪੈਸੇ ਦੇ ਦਿਓ ਨਹੀਂ ਤੇ ਤੁਹਾਨੂੰ ਸੋਧਾ ਲੱਗ ਜਾਊਗਾ। ਉਹਦੇ ਸਬੰਧ ਦੇ ਵਿੱਚ ਇੱਕ ਸਾਡੇ ਜਿਹੜੇ ਇੱਕ ਟੈਲੀਕਮ ਵਾਲਾ ਪ੍ਰੀ ਟੈਲੀਕਮ ਵਾਲਾ ਓਨਰ ਸੀਗਾ ਪੂਰਾ ਟੈਲੀਕਮ ਵਾਲੇ ਕੋਲੋਂ ਭਰौती ਮੰਗੀ ਗਈ ਭਰौती ਨਾ ਦੇਣ ਦੀ ਸ਼ਕਲ ਵਿੱਚ ਉਹਦੀ ਦੁਕਾਨ ਤੇ ਆ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ ਪੂਰੇ ਸਬੰਧ ਵਿੱਚ ਸਾਨੂੰ ਜੇ ਕੋਈ ਇਨਸਾਫ ਨਹੀਂ ਮਿਲਿਆ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਔਰ ਨਗਰ ਵਾਲਿਆਂ ਨੇ ਇੱਕ ਤਹਿਈਆ ਕੀਤਾ ਕਿ ਅਸੀਂ ਜਿਹੜਾ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਜਿਹੜਾ ਲੈਣਾ ਵਾ ਪੂਰੇ ਵਾਤੇ ਸਾਨੂੰ ਤੁਹਾਨੂੰ ਪ੍ਰਸ਼ਨ ਕਰਨਾ ਪੈ ਰਿਹਾ ਨਾਇਬ ਸਾਹਿਬ ਜਿਹੜਾ ਅੱਜ ਚੋਲਾ ਸਾਉਂਠਾੜਾ ਖੇਤਰ ਨਾਲ ਆਇਆ ਕੀ ਮਾਮਲਾ ਸਾਰਾ ਵੇਖੋ ਜੀ ਫੋਕਸੀਆਂ ਦੀ ਗੱਲ ਆਉਂਦੀ ਪਈ ਆ ਸਾਰਿਆਂ ਨੂੰ ਹੁੰਦੀ ਆ ਬਈ ਮੈਨੂੰ ਵੀ ਆਈ ਆ ਆ ਮੈਨੂੰ ਵੀ ਆਣ ਕੇ ਫੋਨ ਤੰ ਚੜਾਉਣਾ ਕੀਤਾ ਆ ਉਹ ਪੈਨੇ ਪੈਸੇ ਦੋ ਅਸੀਂ ਕਿੱਥੋਂ ਦੇਈਏ ਪੈਸੇ ਅਸੀਂ ਮਿਹਨਤ ਕਰਦੇ ਪਏ ਆ ਆਪਣੀ ਆਪ ਦੇ ਕੰਮ ਜਾਲੇ ਕਰਦੇ ਪਏ ਆ ਹਾਂ ਅੱਗੇ ਅੱਜ ਦੇ ਟਾਈਮ ਉਦੋਂ ਵੀ ਕੀਤਾ ਕੰਮ ਕਾ ਕਰਦੇ ਨੇ ਉਹਨੂੰ ਵੀ ਆਏ ਆ ਮੈਂ ਇਜ਼ਹਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਇਜ਼ਹਾਰ ਨੂੰ ਇਹ ਨੱਥ ਪਾਈ ਜਾਵੇ ਵੇਖੋ ਛਰੇ ਆਮ ਪਿੰਡਾਂ 'ਚ ਨਛਾ ਵੇਖਦਾ ਪਿਆ ਨਸ਼ੇ ਆਦੇ ਮੁੰਡੇ ਉੱਠ ਕੇ ਗੋਰੀਆਂ ਮਾਰਦੇ ਪਏ ਆ ਮੈਂ ਐਸਐਸਪੀ ਸਾਹਿਬ ਉਹ ਦਿਨ ਆਈ ਸੀ ਚੋਲਾ ਸਾਹਿਬ ਉਹ ਤੁਹਾਨੂੰ ਆ ਕੇ ਗਏ ਸੀ ਮੈਂ ਨਾਕਿਆਂ 'ਚ ਨਾਕੇ ਨਾ ਦੇਣਾ ਨਾਕੇ ਉਹ ਮੂੰਹ 'ਤੇ ਲੱਗੇ ਨੇ ਕਿਹੜਾ ਮੋਟਸਾ ਨਹੀਂ ਕੀੜਿਆ ਇਹਨਾਂ ਨੇ ਕਿਹੜਾ ਕੀੜਿਆ ਨਹੀਂ ਚੌਂਗਾ 'ਚ ਉੱਥੇ ਬੈਠੇ ਆ ਆਣ ਕੇ ਖਾਣੇ 'ਚ ਉੱਥੇ ਬਹਿ ਜਾਂਦੇ ਆ ਤੇ ਦੋ ਤਿੰਨ ਬੰਦੇਾਂ ਦਾ ਮਾਜਮਾ ਮੇਰੀ ਨੂੰ ਆਈ ਥੀ ਹੋਈ ਕਿਉਂ ਚ ਮੈਂ ਕਿਹੜੀ ਗੰਦੂਈ ਆ ਮੋਟਸਾ ਘੇੜ ਦੇਣੀ ਆ ਉਹ ਕਹਿੰਦੇ ਸਾਡੇ ਫਿਹਾਰ ਨੇ ਹੱਥ ਬੰਨੇ ਆ ਅਸੀਂ ਕੋਈ ਕੰਮ ਨਹੀਂ ਕਰਦੇ ਦੇਖੋ ਮੈਂ ਸਾਰੇ ਗੁਰੂ ਅਜੰਦੇਸਰ ਨਗਰ ਚ ਆ ਗਨਾ ਸੱਚੇ ਪਾਤਸ਼ਾਹ ਕਿਰਪਾ ਕਰੇ ਠੰਡ ਭੁਖਸ਼ੇ ਸਾਡੇ ਬਾਜ਼ਾਰ ਚ ਭਾਈ ਜਾਲਾ ਤੁਹਾਨੂੰ ਕਿੰਨੇ ਚਿਰ ਤੋਂ ਜਿਹੜਾ ਫਰੋਦਿਆਂ ਨੂੰ ਫੋਨ ਆ ਰਿਹਾ ਮੈਨੂੰ ਅੱਜ ਤੋਂ 15 16 ਜਣੇ ਹੋ ਗਏ ਆਏ ਆ ਆਪਾਂ 5 6 ਵਾਰੀ ਆਏ ਆ 5 6 ਵਾਰੀ ਆਈ ਆ ਉਹ ਨਾ ਲੈਂਦੇ ਜੀ ਛੱਡਿਓ ਨਾ ਨਾ ਹੁੰਦੇ ਆ ਜੀ ਮੀਨੇ ਪੈਸੇ ਦੇ ਦਿਓ ਤੇ ਆਹ ਗੱਲ ਹੁੰਦੀ ਆ ਪਾਜੀ ਕੀ ਨਾਮ ਆਪਣਾ ਤੇ ਥਾਣੇ ਦੇ ਅੱਗੇ ਜਿਹੜਾ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਮਾਮਲਾ ਜੀ ਮੇਰਾ ਨਾਮ ਤਰਸੀਮ ਨૈયਰ ਆ ਜੀ ਆ ਪਿਛਲੇ 2 ਤਰੀਕ ਨੂੰ ਚੋਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਮ ਦੇਤੇ ਜਾਨਲੇਵਾ ਹਮਲਾ ਆਇਆ ਜੀ ਸਾਰਾ ਸ਼ਹਿਰ ਉਸੇ ਰੋਸ ਦੇ ਵਿੱਚ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਲੈਣ ਦੇ ਮੁੱਦੇ ਦੇ ਤੇ ਇੱਥੇ ਬੈਠੇ ਹੋਏ ਸਾਰੇ ਜੀ ਇਸ ਤੋਂ ਪਹਿਲਾਂ ਪੁਲਿਸ ਕੋ ਗਏ ਜੋ ਕੋਈ ਤੁਹਾਨੂੰ ਪੁਲਿਸ ਕੋ ਗਏ ਜੀ ਉਹਨਾਂ ਨੇ ਕਿਹਾ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਤੇ 100 ਵਾਰ ਤੋਂ ਬਾਅਦ ਵੀ ਅਜੇ ਤੱਕ ਕੋਈ ਇਨਸਾਫ ਵਾਲੀ ਗੱਲ ਨਹੀਂ ਆ ਜੀ ਇਸੇ ਮੁੱਦੇ ਦੇ ਉੱਤੇ ਹੀ ਚੋਲਾ ਸਾਹਿਬ ਦੀ ਆ ਸਾਰੀ ਸੰਗਤ ਆ ਕੇ ਬੈਠੀ ਹੋਈ ਇੱਥੇ ਕਿਵੇਂ ਦੇਖਦੇ ਜੋ ਲਗਾਤਾਰ ਇਹ ਫਰੋਤੀਆਂ ਮੰਗਣ ਦਾ ਸਿਰ ਬਹੁਤ ਪਰੇਸ਼ਾਨੀਆਂ ਆ ਜੀ ਸਾਰਾ ਸ਼ਹਿਰ ਡਰਿਆ ਪਿਆ ਜੀ ਬਾਕੀ ਮੁਲਾਜ਼ਮ ਆਪਣਾ ਮਹਿਕਮੇ ਨੂੰ ਚਾਹੀਦਾ ਵਾ ਜੀ ਇਹਦੇ ਉੱਤੇ ਸਖਤਾਈ ਨਾਲ ਪਹਰਾ ਦਿੱਤਾ ਜਾਵੇ ਐਸੇ ਜੇ ਸਾਡਾ ਸ਼ਹਿਰ ਸਾਰਾ ਬਹੁਤ ਬੁਰੀ ਤਰ੍ਹਾਂ ਡਰਿਆ ਪਿਆ ਜੀ ਕੁਝ ਜੀ ਧਰਨਾ ਲਾਇਆ ਇੱਥੇ ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ ਅਜੇ ਤੱਕ ਕੋਈ ਨਹੀਂ ਆਇਆ ਜੀ ਨਾ ਸਾਡਾ ਕੋਈ ਐਮਐਲਏ ਸਾਹਿਬ ਆਏ ਨਾ ਐਸਐਸਪੀ ਸਾਹਿਬ ਆਏ ਆ ਇੱਥੇ ਬਾਕੀ ਉਹਨਾਂ ਨੂੰ ਆ ਕੇ ਲੋਕਾਂ ਨੂੰ ਆਪਣਾ ਸਾਡੇ ਨਾਲ ਖਿਲੋਣਾ ਚਾਹੀਦਾ ਵਾ ਉਹਨਾਂ ਨੂੰ ਦੱਸਣਾ ਜਿਹਦਾ ਕੋਈ ਗੱਲ ਨਹੀਂ ਆ ਮਤਲਬ ਵੇਖੋ ਵੋਟਾਂ ਵੀਰੇ ਸਾਰੇ ਆਉਂਦੇ ਆ ਜੀ ਅੱਜ ਕੋਈ ਵੀ ਨਹੀਂ ਇੱਥੇ ਇਦਾਂ ਕ ਪਹੁੰਚਿਆ ਜੀ ਜੇ ਨਾਨ ਸਾਹਿਬ ਮਿਲਿਆ ਤਾਂ ਤੁਸੀਂ ਕੀ ਅਗਲਾ ਕੀ ਇਹ ਜੀ ਹਣ ਇਥੇ ਸਮੇਂ ਲਈ ਇਸੇ ਤਰ੍ਹਾਂ ਹੀ ਧਰਨਾ ਚੱਲੂਗਾ ਜੀ ਵੇਖਣ ਜਾਈਏ ਜਦੋਂ ਰਜਮਾ ਜਿਉਰੀਏ ਤੌੜ ਰਿਹਾ ਦੁਕਾਨਦਾਰਾਂ ਨੂੰ ਦੁਕਾਨਾ ਬੰਦ ਕੀਤੀਆਂ ਗਈਆਂ ਤੇ ਤੁਸੀਂ ਇੱਥੇ ਨੌਕੇ ਦੇ ਪਹੁੰਚੇ ਹੋ ਸਰ ਕੀ ਸਲਾਮ ਮੰਨ ਲਿਆ ਧਿਆਨ ਚ ਇਹਨਾਂ ਇਹ ਦੋ ਤਰੀਕ ਦੀ ਇੱਕ ਦੁਪਹਿਰੇ 3:31 ਕਿੰਟ ਦੇ ਘਟਨਾ ਆ ਮੋਬਾਈਲ ਤੋਂ ਸ਼ੌਕਰ ਸੀਗਾ ਉਹਨਾਂ ਨੂੰ ਗਜਟ ਸਿੰਘ ਨੂੰ ਇੱਕ ਥ੍ਰੈਟ ਆ ਸੀਗਾ ਬਾਹਰੋਂ ਸੱਤੇ ਤੇ ਯਾਦੇ ਵੱਲੋਂ ਉਹਨਾਂ ਵੱਲੋਂ ਕੋਈ ਦੋ ਅਨਨੋਨ ਪਰਸਨ ਭੇਜ ਕੇ ਤਾਂ ਸ਼ੂਕ ਕਰਾ ਦਿੱਤਾ ਗਿਆ ਤੇ ਉਹਨਾਂ ਦੇ ਫੈਰ ਇੰਜਰੀ ਹੋਈ ਜਾ ਇਸ ਟਾਈਮ ਉਹ ਐਡਮਿਟ ਨੇ ਹੌਸਪੀਟਲ ਉਹ ਦੇ ਸੰਬੰਧ ਦੇ ਵਿੱਚ ਇਹ ਧਾਰਨਾ ਲਾਇਆ ਗਿਆ ਸੀਗਾ ਬਾਜ਼ਾਰ ਵਾਲਿਆਂ ਵੱਲੋਂ ਕਿ ਅਜੇ ਤੱਕ ਜਿਹੜੇ ਦੋਸ਼ੀ ਨੇ ਉਹ ਤੁਹਾਡੇ ਵੱਲੋਂ ਅਰੈਸਟ ਨਹੀਂ ਕੀਤੇ ਗਏ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ। ਫੁੱਲ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਜਲਦੀ ਫੜ ਲਾਂਗੇ। ਵੀ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਆਲਰੇਡੀ ਉਹਦੀ ਜਿਹੜੀ ਵੀਡੀਓ ਆ ਫੋਟੋ ਆ ਅਸੀਂ ਕਾਫੀ ਵਾਇਰਲ ਵੀ ਕਰ ਦਿੱਤੀ ਆ। ਅਸੀਂ ਅੱਜ ਤੁਹਾਨੂੰ ਇਹ ਚੈਨਲ ਨਾਲ ਇਹ ਵੀ ਤੁਹਾਨੂੰ ਵੀ ਪਿਕਚਰ ਦਵਾਂਗੇ ਵੀ ਤੁਹਾਨੂੰ ਵੀ ਕਹਾਂਗੇ ਕਿ ਇਹਨੂੰ ਆਪਣੇ ਮੀਡੀਆ ਦੇ ਰਾਹੀਂ ਹੋਰ ਚੈਨਲਾਂ 'ਤੇ ਉੱਤੇ ਪਾ ਕੇ ਵਾਇਰਲ ਕਰ ਦਿੱਤਾ ਜਾਵੇ ਤਾਂ ਕਿ ਕੋਈ ਨਾ ਕੋਈ ਹੋਰ ਸਾਨੂੰ ਕਿਸੇ ਪਾਸਿਓਂ ਸਰਾਹ ਮਿਲ ਸਕੇ। ਜੀ ਤੇ ਅੱਜ ਗੱਲਬਾਤ ਹੋਈ ਸਤ ਜੀ ਨਾਲ ਜਿਨ੍ਹਾਂ ਨਾਲ ਸਾਰਿਆਂ ਦੇ ਨਾਲ ਗੱਲਬਾਤ ਹੋਈ ਆ ਇਹਨਾਂ ਦੇ ਜਿਹੜੇ ਕੁਝ ਮਨ ਦੇ ਵਿੱਚ ਸਵਾਲ ਸੀਗੇ ਜਾਂ ਇਸ਼ੂ ਸੀ ਉਹਨਾਂ ਦੇ ਬਾਰੇ ਕਾਫੀ ਵਿਚਾਰ ਵਟਾਂਦਰਾ ਹੋਇਆ ਜੀ ਉਹਨਾਂ ਨੇ ਹੁਣ ਕਿਹਾ ਸਾਨੂੰ 10 ਮਿੰਟ ਸਾਰੀ ਕਮੇਟੀ ਨੂੰ ਸੋਚ ਲੈਣ ਦੋ ਉਸ ਤੋਂ ਬਾਅਦ ਅਸੀਂ ਆਪਣਾ ਤੁਹਾਨੂੰ ਡਿਸੀਜਨ ਦਾਂਗੇ। ਜੀ